ਤਲ ਗੁਰ ਸੇਵੀਐ ਪਹਿ ਨਿਸ ਸਹਜ ਸੋਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵੈ ਸਿਫਤ ਖਸਮ ਦੀ ਨੂਰ ਅਰ ਸੋ ਕੁਰ ਸੋ ਝੱਟੀਐ ਤੋ ਦਟੇ ਸੱਚ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚ ਪਾਤਸ਼ਾਹ ਸਿਰ ਸ਼ਾਹ ਦਾ ਸ਼ਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾੰਦਾ ਵੇਸੋ ਸਜਣ ਸਚਾ ਪਾਤਸ਼ਾਹ ਸਰਸੋ ਹੰਦਸ਼ਾਹੋ ਜਿਸ ਪਾਸ ਬਹਿਠਿਆ ਸੋਹੀਏ ਸਬਨਾੰਦਾ ਵੇ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਹੋ ਆਨੰਦ ਨਾ ਰਾਮ ਨਾਮ ਨਿਤ ਤਿਆਈ ਸਭ ਸੁਖ ਸਭ ਗੁਣ ਸਭ ਨਿਦਾਨ ਹਰ ਜਿਤ ਜਪੇ ਐ ਦੁੱਖ ਭੁਖ ਸਭ ਲਹਜਾਈ ਹੋ ਦਇਆਲ ਮੇਰਾ ਮਨ ਲਾਵਾ ਹੋ ਦੇਨ ਰਾਮ ਨਾਮ ਨਿਤ ਧਿਆਈ ਸਭ ਸੁਖ ਸਭ ਗੁਣ ਸਭ ਨਿਧਾਨ ਹਾਰ ਜਿਤ ਜਪੇਐ ਦੁੱਖ ਭੁੱਖ ਸਭ ਲਹਿਜਾਈ ਮਨ ਮੇਰੇ ਮੇਰਾ ਨਾਮ ਸਖਾ ਹਰ ਭਾਈ राम नाम जस गावा अंत बिली दर गहलाए छड़ाई ਪ੍ਰਭ ਅੰਤਰ ਜਾਮੀ ਘਰ ਕਿਰਪਾ ਲੋਚ ਮੇਰਾ ਮਨ ਲਾ ਚ ਲੱਗੀ ਹਰ ਸਤੀ ਪ੍ਰਭ ਲੋਚ ਪੂਰੀ ਸਤ ਗੁਰ ਸਰਣਾਏ ਮਾਨ ਸਜਨਮ ਪੁੰਨ ਕਰ ਪਾਇਆ ਬੇਨ ਨਾਵੇ ਧ੍ਰਿਗ ਧ੍ਰਿਗ ਬਿਰਥਾਈ ਨਾਮ ਬਿਨਾ ਕਸ ਕਸ ਦੁਖ ਖਾਵੈ ਮੁਖ ਫੀਕਾ ਧਕ ਥੂਕ ਮੁਖ ਪਾਈ ਜੋ ਜਨ ਹਰ ਪ੍ਰਭ ਹਰ ਹਰ ਸਰਣਾ ਤੈਨ ਧਰ ਗਹਿ ਹਰ ਹਰ ਦੇਵਾੜਿਆ ਧੰਨ ਧੰਨ ਸਬਾਸ ਕਹੈ ਪ੍ਰਭ ਜਨਕ ਜਨਾਨਨਕ ਮੇਲ ਲਏ ਗਲ ਲਾਈਂ ਜੋ ਜਨ ਹਰ ਪ੍ਰਭ ਹਰ ਹਰ ਸਰਣਾ ਹਰ ਗਹਿ ਹਰ ਹਰ ਦੇਵਾੜਿਆ ਧੰਨ ਧੰਨ ਸਬਸ ਕਹ ਪ੍ਰਭ ਜਨਕ ਜਾਨ ਨਾਨਕ ਮੇ ਗਾਲ ਲਾਈ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਗੋਜਰੀ ਮਹੱਲਾ ਚੌਥਾ ਹੋ ਹਦਿਆਲ ਮੇਰਾ ਮਨ ਲਾਵਹੁ ਹਉ ਅਨੰਦਨਾ ਰਾਮ ਨਾਮ ਨਿਤ ਧਿਆਈ ਸਭ ਸੁਖ ਸਭ ਗੁਣ ਸਭ ਨਿਧਾਨ ਹਰ ਜਿਤ ਜਪਿਐ ਦੁਖ ਭੁਖ ਸਭ ਲਹਿ ਜਾਈ